ਹੜ੍ਹ ਪੀੜਤਾਂ ਲਈ ਟਰੈਕਟਰਾਂ ਦੀ ਸੇਵਾ Mankirt Aulakh ਟੀਮ ਵੱਲੋਂ ਦਸ tractor ਲੈ ਕੇ ਪਹੁੰਚੇ ਨੇ ਕਿ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਰੇਤ ਚੁੱਕਣੀ ਹੈ, ਮਿੱਟੀ ਚੁੱਕਣੀ ਹੈ, ਉਸ ਦੇ ਲਈ ਇਹ ਕੀ ਸਿੱਧੇ ਹੜ੍ਹ ਪੀੜਤ ਕਿਸਾਨਾਂ ਨੂੰ tractor ਹੈਂਡਓਵਰ ਕੀਤੇ ਜਾਣਗੇ ਜਾਂ ਫਿਰ ਕਿਸੇ ਸੰਸਥਾ ਨਾਲ ਜੁੜ ਕੇ Mankirt Aulakh ਦੀ ਟੀਮ ਹੈ ਜਿਹੜੀ ਉਹ ਮਦਦ ਕਰੇਗੀ?
ਰਲ ਮਿਲ ਕੇ ਪੰਜਾਬ ਦੇ ਬੱਚੇ ਆ ਜੀ, ਪੰਜਾਬ ਦੇ ਨਾਲ ਖੜੇ ਆ। ਸਾਡੇ ਆਪਦੇ ਭੈਣ ਭਰਾ ਨੇ, ਸਾਡੇ ਜਿਹੜੇ ਪੀੜਤ ਹੋਏ ਨੇ ਹਨਾ ਪਰਿਵਾਰ, ਸੋ ਅਸੀਂ ਰਲ ਮਿਲ ਕੇ ਆਪਦੇ ਪੰਜਾਬ ਨਾਲ, ਆਪਦੇ ਲੋਕਾਂ ਨਾਲ ਖੜੇ ਆ।
ਹੜ੍ਹ ਪੀੜਤਾਂ ਲਈ ਟਰੈਕਟਰਾਂ ਦੀ ਸੇਵਾ Mankirt Aulakh ਟੀਮ ਵੱਲੋਂ। ਇਸ ਵਕਤ ਜ਼ਿਲ੍ਹਾ Firozpur, ਪਹਿਲਾਂ ਮਾਝੇ ਦੇ ਵਿੱਚ ਇਸ ਤਰ੍ਹਾਂ ਟਰੈਕਟਰਾਂ ਦੇ ਨਾਲ ਸੇਵਾ ਕੀਤੀ ਗਈ, ਇਸ ਤੋਂ ਬਾਅਦ ਹੁਣ ਮਾਲਵੇ ਦੇ ਇਲਾਕੇ ਦੇ ਵਿੱਚ Mankirt Aulakh ਤੇ ਉਹਨਾਂ ਦੀ ਟੀਮ ਪਹੁੰਚੀ ਹੈ, ਜਿੱਥੇ ਦਸ tractor ਲੈ ਕੇ ਪਹੁੰਚੇ ਨੇ ਕਿ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਰੇਤ ਚੁੱਕਣੀ ਹੈ, ਮਿੱਟੀ ਚੁੱਕਣੀ ਹੈ, ਉਸ ਦੇ ਲਈ ਇਹ ਕੀ ਸਿੱਧੇ ਹੜ੍ਹ ਪੀੜਤ ਕਿਸਾਨਾਂ ਨੂੰ tractor ਹੈਂਡਓਵਰ ਕੀਤੇ ਜਾਣਗੇ ਜਾਂ ਫਿਰ ਕਿਸੇ ਸੰਸਥਾ ਨਾਲ ਜੁੜ ਕੇ Mankirt Aulakh ਦੀ ਟੀਮ ਹੈ ਜਿਹੜੀ ਉਹ ਮਦਦ ਕਰੇਗੀ? ਇਸ ਤਰ੍ਹਾਂ ਇਹ ਦਸ tractor ਹੈ ਜਿਹੜੇ ਉਹ ਲੈ ਕੇ ਜ਼ਿਲ੍ਹਾ Firozpur ਦੇ ਵਿੱਚ ਪਹੁੰਚੇ ਨੇ, ਕਿਉਂਕਿ Firozpur ਦੇ ਵਿੱਚ ਵੀ ਹਜ਼ਾਰਾਂ ਏਕੜ ਦਾ ਜਿਹੜਾ ਰਕਬਾ ਹੈ ਉਹ ਹੜ੍ਹਾਂ ਦੇ ਨਾਲ ਤਬਾਹ ਹੋ ਗਿਆ। ਤੇ ਜਿਹੜੀ ਟੀਮ ਹੈ ਅੱਜ ਪਹੁੰਚੀ ਹੈ ਤੇ ਜਿਹੜੇ tractor ਦਸ ਟਰੈਕਟਰਾਂ ਦੀ ਗਿਣਤੀ ਹੈ ਜਿਹੜੀ ਕਿ ਜ਼ਿਲ੍ਹਾ Firozpur ਦੇ ਵਿੱਚ ਲੈ ਕੇ ਆਏ ਨੇ, ਮੋਹਾਲੀ ਤੋਂ ਸਿੱਧਾ Firozpur ਦੇ ਵਿੱਚ। ਅਸੀਂ Mankirt Aulakh ਤੇ ਉਹਨਾਂ ਦੀ ਟੀਮ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਇਸ ਥਾਂ ਦੇ ਉੱਤੇ ਇਹ tractor ਲੈ ਕੇ ਪੁੱਜੇ ਨੇ, ਇਹਨਾਂ ਦਾ ਤਰੀਕਾ ਕੀ ਹੋਵੇਗਾ, ਜਾਂ tractor ਆ ਜਿਹੜੇ ਸਿੱਧੇ ਹੜ੍ਹ ਪੀੜਤਾਂ ਨੂੰ ਹੈਂਡਓਵਰ ਕੀਤੇ ਜਾਣੇ ਆ ਜਾਂ ਫਿਰ ਸੰਸਥਾਵਾਂ ਦੇ ਜ਼ਰੀਏ ਆਉਣ ਵਾਲੇ ਦਿਨਾਂ ਦੇ ਵਿੱਚ ਜਿਨ੍ਹਾਂ ਖੇਤਾਂ ਦੇ ਵਿੱਚ ਪਾਣੀ ਜਾਂ ਗਾਜਾ ਰੇਤਾ ਭਰ ਚੁੱਕਾ ਚਾਰ ਚਾਰ ਪੰਜ ਪੰਜ ਫੁੱਟ, ਉਹ ਕਿਵੇਂ ਕੱਢਿਆ ਜਾਣਾ, ਉਸ ਦਾ ਤਰੀਕਾ ਕੀ ਹੋਵੇਗਾ, ਉਸ ਦੇ ਬਾਰੇ ਇਹਨਾਂ ਨੇ Plan ਕੀ ਬਣਾਇਆ ਹੋਇਆ ਖਾਸ ਕਰਕੇ ਜ਼ਿਲ੍ਹਾ Firozpur ਦੇ ਵਿੱਚ, ਇਸ ਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਤੇ ਦਸ tractor ਜ਼ਿਲ੍ਹਾ Firozpur ਨੂੰ ਦੇਣ ਦੀ ਜਿਹੜੀ ਹੈ ਗੱਲ ਕੀਤੀ ਗਈ ਹੈ।
ਫਿਰ ਅਗਲੇ ਦਸ tractor ਤੁਸੀਂ ਗਿਆ ਵੀ ਆਪਾਂ
ਜੀ। ਬਜੀਦਪੁਰ ਸਾਹਿਬ ਤੇ ਬਸਤੀ ਰਾਮ ਲਾਲ ਦੋ।
ਹਾਂ, ਉਹ ਖਾਲਸਾ ਜੀ ਨੂੰ ਲਿਖਾ ਦਿਓ ਤੇ ਬਸ ਆਪਾਂ ਰਲ ਮਿਲ ਕੇ ਪੰਜਾਬ ਦੇ ਬੱਚੇ ਆ ਜੀ, ਪੰਜਾਬ ਦੇ ਨਾਲ ਖੜੇ ਆ।
ਤਾਂ ਲਗਾਤਾਰ ਦੇਖਿਆ ਜਾ ਮਨ ਚ ਨੇ ਗਰੀਬਾਂ ਦੀ ਮਦਦ ਕਰ ਰਹੇ ਹੋ ਸਰ।
ਨਹੀਂ ਨਹੀਂ, ਕੋਈ ਨਹੀਂ, ਆਪਦੇ ਕੋਈ ਮਸੀਹਾ ਮਸੂਆ ਨਹੀਂ, ਅਸੀਂ ਸਾਡੇ ਆਪਦੇ ਭੈਣ ਭਰਾ ਨੇ, ਸਾਡੇ ਜਿਹੜੇ ਪੀੜਤ ਹੋਏ ਨੇ ਹਨਾ ਪਰਿਵਾਰ, ਸੋ ਅਸੀਂ ਰਲ ਮਿਲ ਕੇ ਆਪਦੇ ਪੰਜਾਬ ਨਾਲ, ਆਪਦੇ ਲੋਕਾਂ ਨਾਲ ਖੜੇ ਆ।
ਦੇਖਦੇ ਹਾਂ ਕਿ ਮਨਕੀਰਤ ਮਨਕੀਰਤ ਲੱਗਦਾ ਕਿ ਮਨਪ੍ਰੀਤ ਲਗਾਤਾਰ ਜਿਹੜੇ
ਕੋਈ ਮਸੀਹਾ ਮਸੀਹਾ ਮਸੂਆ ਮਸੀਹਾ ਮਸੂਆ ਕੁਛ ਨਹੀਂ ਆ, ਅਸੀਂ ਪੰਜਾਬ ਦੇ ਬੱਚੇ ਆ ਤੇ ਪੰਜਾਬ ਦੇ ਨਾਲ ਆ। ਬਾ ਆਪਾਂ ਨਾ ਆਪਾਂ tractor ਉਤਰਨ ਜਾਣ, ਫਿਰ ਆਪਾਂ ਚੰਗੀ ਤਰ੍ਹਾਂ ਜਿਵੇਂ ਤੁਸੀਂ ਕਹੋਗੇ ਬਾ ਉਵੇਂ ਚੱਕ ਦਿਆਂਗੇ ਫੱਟੇ।
ਲੋਕਾਂ ਦੇ ਨਾਲ ਤੁਸੀਂ।
ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਵਿੱਚ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ ਸੋ ਸਾਡੇ ਵਿੱਚ ਪਹੁੰਚੇ ਨੇ। ਤੇ ਪਹਿਲੀ ਗੱਲ ਤਾਂ ਮੈਨੂੰ ਇਹਨਾਂ ਸਾਹਮਣੇ, ਬਾਬਾ ਜੀ ਸਾਹਮਣੇ ਵੀ ਬੋਲਣਾ ਹੀ ਵੀ ਹਨਾ ਛੋਟਾ ਮੂੰਹ ਵੱਡੀ ਗੱਲ ਵਾਲੀ ਗੱਲ ਆ। ਸੋ ਸੰਤ ਮਹਾਤਮਾ ਸਾਡੇ ਸਾਹਮਣੇ ਬੈਠੇ ਨੇ। ਮੈਂ ਜਦੋਂ ਸੇਵਾ ਸਟਾਰਟ ਕੀਤੀ ਤੇ ਪੁਲ ਦੀ ਸੇਵਾ ਹੋ ਰਹੀ ਸੀ, ਹਾਂਜੀ, ਉੱਥੇ ਸੰਗਤ ਹਜ਼ਾਰਾਂ ਦੇ ਵਿੱਚ ਸੰਗਤ ਸੇਵਾ ਕਰ ਰਹੀ ਸੀ ਤੇ ਮੈਨੂੰ ਲੱਗਦਾ ਵੀ ਹਜ਼ਾਰਾਂ 'ਚ ਕੀ ਦਸ ਵੀਹ ਹਜ਼ਾਰ ਹਨਾ ਵੀ ਆਪਣੀ ਸੰਗਤ ਸੇਵਾ ਕਰ ਰਹੀ ਸੀ ਤੇ ਹਜ਼ਾਰ ਦੋ ਹਜ਼ਾਰ ਤਾਂ tractor ਟਰਾਲੀ ਹੋਣਗੇ ਤੇ ਉਹ ਸਾਰੀ ਮਹਾਂਪੁਰਸ਼ ਕਰਾ ਰਹੇ ਸੀ ਜੀ ਸੇਵਾ, ਬਾਬਾ ਜੀ ਕਰਾ ਰਹੇ ਸੀ। ਤੇ ਮੈਂ ਘੱਟੋ ਘੱਟ ਨਹੀਂ ਤਾਂ ਦੋ ਕਿਲੋਮੀਟਰ ਚੱਲ ਕੇ, ਕਿਉਂਕਿ ਇੰਨੀ ਭੀੜ ਸੀ, ਗੱਡੀਆਂ ਪਿੱਛੇ ਹੀ ਰੁਕਾ ਕੇ ਹਨਾ ਵਾਹਣੋ ਵਾਹਣੀ ਅਸੀਂ ਦੋ ਦੋ ਕਿਲੋਮੀਟਰ ਤੁਰ ਕੇ ਬਾਬਾ ਜੀ ਦੇ ਉਦੋਂ ਦਰਸ਼ਨ ਕੀਤੇ। ਤੇ ਉਦਣ ਅਸੀਂ ਮੈਂ, ਮੇਰਾ ਭਰਾ ਨਾਲ ਸਿਮਰਨ ਹੁੰਦਲ, ਰੂਪਾ ਸੁਹਾਣਾ, ਸਾਡੀ ਸਾਰੀ ਟੀਮ, ਠੀਕ ਆ। ਤੇ ਅਸੀਂ ਛੇ ਲੱਖ ਛੇ ਲੱਖ ਦੀ ਆਪਣਾ ਵੀ ਸੇਵਾ ਕਰਕੇ ਗਏ ਉਦਣ। ਉਦਣ ਜਦੋਂ ਮੈਂ ਸੇਵਾ ਕੀਤੀ ਤੇ ਉਦਣ ਉਦਣ ਇੱਕ ਦਿਨ ਪਹਿਲਾਂ ਹੀ ਮੈਂ ਦਸ ਦਸ tractor ਦਿੱਤੇ ਸੀ ਗਲੋਬਲ ਸਿੱਖ ਵਾਲਿਆਂ ਨੂੰ। ਉਹਦਾ ਥੋੜ੍ਹਾ ਜਿਹਾ ਇੱਕ ਵਿਵਾਦ ਚੱਲੀ ਜਾਂਦਾ ਹੈ ਵੀ ਇਹ ਗਲੋਬਲ ਸਿੱਖ ਵਾਲਿਆਂ ਨੂੰ ਚੈ ਦਿੱਤੇ ਆ tractor ਕਿ ਲੋਕਾਂ ਨੂੰ ਦਿੱਤੇ ਆ। ਦੇਖੋ ਜੀ, ਮੈਂ ਫਿਰ ਦੋਵੇਂ ਹੱਥ ਜੋੜ ਕੇ, ਮੈਂ ਆ ਬੱਚਾ, ਸਾਡੀ ਸਾਰੀ ਟੀਮ, ਕਿਉਂਕਿ ਸਾਨੂੰ ਆਹ ਚੀਜ਼ ਦੀ ਕੋਈ ਜ਼ਿਆਦਾ ਨੌਲੇਜ ਨਹੀਂ ਹੈਗੀ। ਗਲੋਬਲ ਸਿੱਖ ਨੂੰ ਸਾਡੀ ਜਿਹੜੀ ਉਹਨਾਂ ਨਾਲ ਗੱਲ ਆ, ਉਹ ਸਾਡੇ ਆਪਣੇ ਭਰਾ ਨੇ, ਭੱਜਦੇ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ tractor ਦਿੱਤੇ ਆ। ਉਹਨਾਂ ਨੇ ਸਾਨੂੰ ਕਿਹਾ ਹੈ ਪੰਜਾਹ ਆਪਣਾ ਦਸ tractor ਹੜ੍ਹਾਂ ਦੇ ਵਿੱਚ ਜਿਹੜੇ ਜ਼ਿਮੀਂਦਾਰਾਂ ਦੇ ਪੰਜ ਪੰਜ ਫੁੱਟ ਰੇਤਾ ਮਿੱਟੀ ਚੜ੍ਹ ਗਈ ਆ, ਠੀਕ ਆ, ਉਹਨਾਂ ਵਾਸਤੇ ਉਹਨਾਂ ਨੇ ਆਖਿਆ ਵੀ tractor ਚਾਹੀਦੇ ਆ। ਉਹ ਟਰੈਕਟਰਾਂ ਨਾਲ ਕੀ ਆ, ਦੋ ਸਾਲ ਤਾਂ ਬਾਬਾ ਜੀ ਸੇਵਾ ਚੱਲੂਗੀ ਜੀ, ਦੋ ਸਾਲ ਦੇ ਨੇੜੇ, ਦੋ ਦੋ ਸਾਲ ਤਾਂ ਲੱਗ ਜਾਣਗੇ। ਦੋ ਦੋ ਸਾਲਾਂ ਤੱਕ tractor global ਸਿੱਖ ਵੱਲੋਂ ਆਪਣੇ ਸੇਵਾ ਦੇ ਵਿੱਚ ਵਰਤੇ ਜਾਣਗੇ ਜ਼ਿਮੀਂਦਾਰਾਂ ਕੋਲ।
ਜ਼ਿਮੀਂਦਾਰਾਂ।
ਉਦੋਂ ਬਾਅਦ ਜਿੰਨਾ ਚਿਰ ਵੀ tractor ਦੀ ਮਨਿਆਦ ਆ, ਭਾਵੇਂ ਵੀਹ ਸਾਲ ਆ, ਮੈਨੂੰ ਨਹੀਂ ਪਤਾ ਕਿੰਨੀ ਆ, ਮੈਨੂੰ ਆਹ ਚੀਜ਼ ਦੀ ਨੌਲੇਜ ਨਹੀਂ ਹੈਗੀ, ਜਿਹੜੇ ਵੀ ਲੋੜਵੰਦ ਜ਼ਿਮੀਂਦਾਰ ਆ, ਜਿੰਨੇ ਆਪਦੀ ਜ਼ਮੀਨ ਵਾਹੁਣੀ ਆ, ਅਸੀਂ tractor ਦੀ ਸੇਵਾ ਕੀਤੀ ਆ ਉਹਨਾਂ ਨੂੰ। ਕਿਉਂ ਵੀ ਕਿਉਂਕਿ ਘਰ ਘਰ ਜਾ ਕੇ ਸਾਨੂੰ ਸਾਡੇ ਵਾਸਤੇ ਚੀਜ਼ ਔਖੀ ਸੀ, ਅਸੀਂ ਸੇਵਾ ਕਰ ਸਕਦੇ ਸੀ, ਅਸੀਂ ਸੇਵਾ ਕੀਤੀ। ਵੀ ਗਲੋਬਲ ਸਿੱਖ ਵਾਲੇ ਅਸੀਂ as a take care of care taker as a ਆਪਾਂ ਉਹਨਾਂ ਨੂੰ ਸਮਝੀਏ। ਹੜ੍ਹਾਂ ਤੋਂ ਬਾਅਦ ਹੜ੍ਹ ਦੋ ਸਾਲਾਂ 'ਚ ਹੋ ਜਾਣ ਸਹੀ, ਤਿੰਨ 'ਚ ਹੋ ਜਾਣ, ਉਦੋਂ ਬਾਅਦ ਵੀਹ ਸਾਲ ਮਨਿਆਦ ਹੋਊਗੀ tractor ਦੀ ਜੀ।
ਹਾਂਜੀ ਹਾਂਜੀ।
ਵੀਹ ਸਾਲ ਤੱਕ ਜਿਹੜੇ ਵੀ ਜ਼ਿਮੀਂਦਾਰ ਨੂੰ ਉਹ ਏਰ ਮੰਨ ਲਓ ਸਾਰੇ ਉਹ ਏਰੀਏ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਜਿਹੜੇ ਕੋਈ ਛੋਟੇ ਜ਼ਿਮੀਂਦਾਰ ਆ ਜਿਨ੍ਹਾਂ ਕੋਲ tractor ਨਹੀਂ ਹੈਗੇ,
ਲੋੜ।
ਹਾਂ, ਜਾਂ ਜਿਹਨੇ ਰੁੜ ਗਏ।
ਜਿਨ੍ਹਾਂ ਦੇ tractor ਰੁੜ ਗਏ, ਜਿਨ੍ਹਾਂ ਨੂੰ ਨਹੀਂ, ਜਿਹੜੇ ਹੜ੍ਹ ਪੀੜਤ ਹੋਏ ਨੇ, ਉਹ ਗਲੋਬਲ ਸਿੱਖ ਵਾਲਿਆਂ ਤੋਂ ਦਸ ਜਿਹੜੇ tractor ਅਸੀਂ ਦਿੱਤੇ ਆ ਵੀ ਆਪਦੇ ਵਾਹੀ ਵਾਸਤੇ ਲੈ ਕੇ ਜਾ ਸਕਦੇ ਨੇ। ਗਲੋਬਲ ਸਿੱਖ ਨੇ ਸਾਨੂੰ ਇੱਕ ਸਾਨੂੰ ਕਮਿਟਮੈਂਟ ਕੀਤੀ ਸੀ ਬਈ ਅਸੀਂ ਤੇਲ ਆਪਦੇ ਵੱਲੋਂ ਪਾ ਕੇ ਦੇਵਾਂਗੇ, ਕਿਉਂਕਿ ਉਹ ਇੱਕ ਆਪਣਾ ਸੰਸਥਾ ਆ, ਉਹ ਸੰਸਥਾ ਦਾ ਹੀ ਕੰਮ ਆ ਨਾ। ਤੇ ਬਾਕੀ ਉਹ ਮੁੰਡਾ ਅਮਰਪ੍ਰੀਤ ਮੇਰਾ ਭਰਾ ਆ, ਕਿਉਂਕਿ ਉਹ ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਉਹ ਮੁੰਡਾ ਆਪਣਾ ਖਾਲਸਾ ਐਡ ਦੇ ਵਿੱਚ ਹੁੰਦਾ ਸੀ। ਸੋ ਹਨਾ, ਤੇ ਮੇਰੀ ਮੈਂ ਹਜੇ ਉਹਨਾਂ ਨਾਲ ਗੱਲ ਵੀ ਨਹੀਂ ਕੀਤੀ, ਉਹ ਤੋਂ ਪਹਿਲਾਂ ਮੈਂ ਸਾਰਾ ਕਰ ਰਿਹਾ, ਕਿਉਂਕਿ ਮੈਨੂੰ ਵੀ ਰਮਨ ਭਾਜੀ ਨੇ, ਰਮਨ ਸੋਢੀ ਜੀ ਨੇ ਰਾਹ 'ਚ ਦੱਸਿਆ ਵੀ ਆਹ ਚੀਜ਼ ਦਾ ਵਿਵਾਦ ਆ, ਵੀ ਇਹ ਤੁਸੀਂ ਵੀ ਆਹ ਚੀਜ਼ ਦਾ ਵਿਵਾਦ ਆ ਵੀ tractor. ਫਿਰ ਆਹ ਚੀਜ਼ ਦਾ ਮੈਂ ਕਿਹਾ ਵੀ tractor ਅਸੀਂ ਜੋ ਮੈਂ ਤੁਹਾਡੇ ਸਾਹਮਣੇ ਦੱਸ ਹੀ ਦਿੱਤਾ ਸਾਰਿਆਂ ਨੂੰ, ਉਹਨਾਂ ਤੋਂ ਹੜ੍ਹਾਂ ਤੋਂ ਬਾਅਦ 'ਚ ਵੀ ਜਿਹਨੂੰ ਜ਼ਿਮੀਂਦਾਰ ਨੂੰ ਲੋੜ ਆ ਉਹ tractor ਲੈ ਕੇ ਜਾ ਸਕਦਾ। ਉਵੇਂ ਹੀ ਆਹ ਦਸ tractor ਅਸੀਂ ਸੰਤ ਮਹਾਂਪੁਰਸ਼ਾਂ ਨੂੰ ਸੇਵਾ ਕਰਕੇ ਜਾ ਰਹੇ ਆ, ਠੀਕ ਆ। ਹੁਣ ਤਾਂ ਬਾਬਾ ਜੀ ਆਪਦੀ ਸੇਵਾ ਚ ਲਾਉਣਗੇ tractor, ਠੀਕ ਆ, ਸਹੀ ਕਰਨਗੇ। ਉਹ ਤੋਂ ਬਾਅਦ ਜਿਹੜੇ ਵੀ ਬਾਬਾ ਜੀ ਦੇ ਏਰੀਏ 'ਚ ਆਪਣੇ ਆਪਣੇ ਏਰੀਏ 'ਚ ਜਿਹੜੇ ਵੀ ਆਪਣੇ ਜ਼ਿਮੀਂਦਾਰ ਭਰਾ ਨੂੰ tractor ਦੀ ਲੋੜ ਪਵੇ, ਠੀਕ ਆ ਜੀ, ਤੇ ਉਹ ਬਾਬਾ ਜੀ ਤੁਹਾਡੇ ਕੋਲੋਂ ਮੰਨ ਲਓ tractor ਲੈ ਕੇ ਆਪਦੀ ਪੈਲੀ ਠੀਕ ਕਰ ਸਕਦਾ, ਠੀਕ ਆ। ਐਵੇਂ ਅਸੀਂ ਸੌ tractor ਐਵੇਂ ਅਸੀਂ ਸੌ ਸੌ tractor ਦੇਣਾ, ਠੀਕ ਆ। ਤੇ ਸੌ ਚੋਂ ਉਹ ਤੋਂ ਬਾਅਦ ਮੇਰੇ ਯਾਰਾਂ ਦੋਸਤਾਂ ਨੇ, ਮੰਨ ਲਓ ਐਂਡੀ ਧੁੱਗਾ ਭਾਜੀ ਹੋਣੀ ਕੈਨੇਡਾ ਵਾਲੇ, ਉਹਨਾਂ ਨੇ ਵੀ ਆਖਿਆ, ਸਰਸੇ ਭਾਜੀ ਨੇ ਵੀ ਆਖਿਆ। ਪਹਿਲਾਂ ਅਸੀਂ ਸਾਰਿਆਂ ਨੇ ਕੀਤਾ ਵੀ ਅਸੀਂ ਆਪਦੇ ਵੱਲੋਂ ਪਹਿਲਾਂ tractor ਦੇ ਲਈਏ, ਕਿਉਂਕਿ ਅਸੀਂ ਆਪਦੇ ਜਿਹੜੇ ਅਸੀਂ ਵੀ ਤਿੰਨਾਂ ਜਣੇ ਰਲ ਕੇ ਤੇ ਜਿਹੜੇ ਸਾਡੇ ਹੋਰ ਕੋਈ ਸੱਜਣ ਭਰਾ ਨਾਲ ਰਲੇ ਆ, ਠੀਕ ਆ, ਅਸੀਂ ਆਪਦੀ ਸੇਵਾ ਕਰ ਲਈਏ। ਉਹ ਤੋਂ ਬਾਅਦ ਜਿਵੇਂ ਮੇਰਾ ਰਿਲੇਸ਼ਨ ਸਾਰੇ ਪਾਸੇ ਹੀ ਆ, ਠੀਕ ਆ, ਜੋ ਵੀ ਦੇਈ ਜਾਊਗਾ ਆਪਾਂ ਉਹਨਾਂ ਨੂੰ ਨਾਲ ਲਿਆ ਕੇ ਤੇ ਉਹ ਉਹ tractor ਸੇਵਾ ਦੇ ਵਿੱਚ ਹਾਜ਼ਰ ਕਰਾਂਗੇ। ਇੱਕ ਚੀਜ਼ ਅਸੀਂ ਰਸਤੇ 'ਚ ਕਰਦੇ ਸੀ ਵੀ ਆਪਣਾ tractor ਸੰਸਥਾਵਾਂ ਨੂੰ ਦਿੱਤੇ ਦਿੱਤੇ ਜਾਣ, ਆਹ ਚੀਜ਼ ਆਪਣੇ ਕਿਹਨਾਂ ਨੂੰ ਦਿੱਤੇ ਜਾਣ ਭਾਜੀ, ਆਪਾਂ ਕੀ ਕਹਿੰਦੇ ਸੁਸਾਇਟੀਆਂ ਨੂੰ। ਮੈਂ ਮੈਨੂੰ ਚੀਜ਼ ਦੀ ਫਿਰ ਮੈਂ ਕਹਿੰਦਾ ਬਹੁਤ ਨੌਲੇਜ ਨਹੀਂ ਹੈਗੀ। ਅਸੀਂ ਸੋਚਿਆ ਜਿੰਨੇ ਕਾਰ ਸੇਵਾ ਵਾਲੇ ਬਾਬੇ, ਠੀਕ ਹੈ, ਜਿਹੜੇ ਆਪਣਿਆਂ ਨੂੰ ਜਿੰਨਾ ਪਿੱਛੇ ਆਪਣੀ ਸੰਗਤ ਵੀ ਨਾਲ ਹੈ ਜਿਨ੍ਹਾਂ ਨਾਲ, ਠੀਕ ਆ, ਅਸੀਂ ਜਿਵੇਂ ਦਸ ਬਾਬਾ ਜੀ ਨੂੰ ਹੋ ਗਏ, ਫਿਰ ਅਗਲੇ ਦਸ ਬਾਬਾ ਜੀ ਕਹਿੰਦੇ ਭੂਰੀ ਵਾਲੇ ਸੰਤ ਨੇ, ਭੂਰੀ ਵਾਲੇ ਬਾਬਾ ਜੀ, ਅਗਲੇ ਦਸ ਜਿਵੇਂ ਭੂਰੀ ਵਾਲਿਆਂ ਨੂੰ ਦੇ ਦਈਏ ਹਨਾ, ਫਿਰ ਅਗਲੇ ਉਹਨਾਂ ਨੂੰ ਦੇ ਦਈਏ, ਕਿਉਂਕਿ ਇਹਦੇ ਵਿੱਚ ਕੋਈ ਕਹੀ ਜਾਂਦਾ ਦੋ tractor ਸਾਨੂੰ ਦੇ ਦਿਓ, ਦੋ ਸਾਨੂੰ ਦੇ, ਐਵੇਂ ਵੀ ਅਸੀਂ ਨਹੀਂ ਕਰਨਾ। ਦੋ ਦੋ tractor ਕਰਕੇ ਅਸੀਂ ਸਿੱਧੀ ਸਿੱਧੀ ਸੇਵਾ ਰੱਖਣੀ ਆ ਦਸ ਦਸ tractor ਦੀ, ਜਾਂ ਕਰ ਦਾਂਗੇ ਵਿੱਚੋਂ ਪੰਜ ਪੰਜ, ਨਹੀਂ ਦਸ ਦਸ ਹੀ ਰੱਖੀਏ, ਦਸ ਭੂਰੀ ਵਾਲੇ ਸੰਤਾਂ ਨੂੰ ਦੇ ਤੇ, ਫਿਰ ਹੋਰ ਬਾਬਾ ਜੀ ਜਿਹੜੇ ਬਾਬਾ ਜੀ ਕਾਰ ਸੇਵਾ ਕਰਦੇ ਆ ਦਸ ਦਸ tractor, ਐਵੇਂ ਆਪਾਂ ਸੇਵਾ ਨਿਭਾ ਰਹੇ ਆ ਜਿਹੜੇ ਵੀ ਜ਼ਿਮੀਂਦਾਰ ਭਰਾ ਨੂੰ।
ਹਾਂਜੀ, ਨਾ ਬਾਬਾ ਸਰਦਾਰਾ ਸਿੰਘ ਜੀ।
ਹਾਂਜੀ ਹਾਂਜੀ, ਕਿਉਂਕਿ ਮੈਨੂੰ ਮੈਂ ਕਹਿੰਦੇ ਆ ਵੀ ਜਦੋਂ ਤੁਸੀਂ ਕੋਈ ਆਪਣਾ ਦਾਨ ਕਰਨਾ ਇੱਕ ਹੱਥ 'ਚੋਂ ਕਰੋ, ਦੂਜੇ ਨੂੰ ਪਤਾ ਵੀ ਨਾ ਲੱਗੇ, ਪਰ ਇਹ ਕਲਯੁੱਗ ਦਾ ਟਾਈਮ ਆ।
ਮੈਂ ਆਹ ਚੀਜ਼ ਅਸੀਂ ਵੀ ਪਹਿਲਾਂ ਅਸੀਂ ਵੀ ਨਾ ਕਰੀਏ ਕੀ ਕਰੀਏ, ਪਰ ਜੇ ਸਾਡੇ ਕੀਤਿਆਂ ਵੀ ਕੈਨੇਡਾ ਅਮਰੀਕਾ ਜਿਹੜੇ ਬੈਠੇ ਆ, ਕਿਉਂਕਿ ਗਿੱਪੀ ਗਰੇਵਾਲ ਭਾਜੀ ਨੇ ਕਿਹਾ, ਕਹਿੰਦੇ ਵੀ ਮੈਂ ਆਪਦੀ ਫਿਲਮ 'ਚ ਬਿਜ਼ੀ ਹੋ ਗਿਆ ਸੀ, ਪਰ ਮੈਂ ਮਨਕੀਰਤ ਮੇਰੇ ਅੱਗੇ ਆਇਆ ਤੇ ਮੈਂ ਪੁੱਛਾਂ ਸਹੀ ਗਲੋਬਲ ਵਾਲੇ ਸਿੱਖ ਵਾਲਿਆਂ ਨੂੰ ਵੀ ਭਾਈ ਮੈਂ ਤੁਹਾਨੂੰ ਕਹਿ ਕੇ ਆਇਆ ਸੀ ਵੀ ਕੀ ਸੇਵਾ ਵੀ ਮੇਰੇ ਜੁੰਮੇ ਲਾਓ। ਸੋ ਇਹਦੇ ਨਾਲ ਜੋ ਵੀ ਤੁਸੀਂ ਸਾਡੇ tractor ਜਿਹੜੇ ਅਸੀਂ ਸੇਵਾ ਕਰ ਰਹੇ ਹਾਂ ਕਿਤੇ ਵੀ ਚੱਲਣਗੇ, ਉਹਦੀਆਂ ਵੀਡੀਓ ਸਾਨੂੰ ਭੇਜਿਓ, ਅਸੀਂ ਉਹ ਸ਼ੇਅਰ ਵੀ ਕਰਾਂਗੇ ਜਾਂ ਕਿ ਸਾਡਾ ਵੀ ਹੌਸਲਾ ਬਣੇ। ਠੀਕ ਆ, ਮੇਰੇ ਜਿਹੜੇ ਐਨ ਆਰ ਆਈ ਭਰਾ, ਠੀਕ ਆ, ਮੈਨੂੰ ਭੇਜ ਰਿਹਾ ਹੁਣ ਹੁਣ ਆ ਜਿੰਨੇ ਵੀ tractor ਆ, ਠੀਕ ਆ, ਅਸੀਂ ਆਪਾਂ ਆਪਦੇ ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜ੍ਹੇ ਆ। ਪਿੱਛੇ ਹੁਣ ਮੇਰਾ ਕੱਲ੍ਹ ਪਰਸੋਂ ਸ਼ੋਅ ਸੀ ਅਤੇ ਮੈਂ ਖਾਲਸੇ ਨੂੰ ਆਖਿਆ, ਮੈਂ ਕਿਹਾ ਸ਼ੋਅ ਦਾ, ਕਹਿੰਦਾ ਕਿੰਨੇ 'ਚ ਆ? ਮੈਂ ਕਹਿੰਦਾ ਵੀਰੇ ਪੱਚੀ ਲੱਖ 'ਚ ਆ ਸ਼ੋਅ। ਉਹ ਮੈਂ ਕਿਹਾ ਪੱਚੀ ਦਾ ਪੱਚੀ ਪ੍ਰੀ ਸ਼ੋਅ ਵਾਲਿਆਂ ਨੂੰ ਕਹਿ ਸਿੱਧਾ ਪ੍ਰੀ tractor ਵਾਲਿਆਂ ਨੂੰ ਪਾਓ। ਠੀਕ ਆ, ਅਸੀਂ ਆਪਦਾ ਕੰਮਕਾਰ ਜੇ ਕੋਈ ਛੇ ਮਹੀਨੇ, ਠੀਕ ਆ, ਕਿਉਂਕਿ ਸਾਰੀ ਉਮਰ ਹੀ ਪੈਸਾ ਕਮ ਕਮਾਇਆ, ਸਾਰੀ ਉਮਰ ਹੀ ਪੈਸਾ ਕਮਾਉਣਾ, ਅਤੇ ਇਹ ਪੰਜਾਬ ਦੇ ਲੋਕਾਂ ਨੇ ਸਾਨੂੰ ਫਰਸ਼ਾਂ ਫਰਸ਼ਾਂ ਤੋਂ ਅਰਸ਼ਾਂ ਪਹੁੰਚਾਇਆ। ਅੱਜ ਜੇ ਅਸੀਂ ਆਪਦੇ ਪੰਜਾਬ ਨਾਲ ਖੜਾਂਗੇ, ਠੀਕ ਹੈ, ਤੇ ਸਾਡਾ ਇਹ ਫਰਜ਼ ਆ ਖੜਨਾ। ਸੋ ਮੈਂ ਸਾਰੇ ਕਲਾਕਾਰ ਭਰਾ ਜਿੰਨੇ ਵੀ ਮੈਨੂੰ ਸੁਣ ਰਹੇ ਨੇ, ਸਾਰੇ ਵੱਡੇ ਬਿਜ਼ਨਸਮੈਨ, ਸਾਰੇ ਜਿੰਨੇ ਦਿੱਲੀ ਤੋਂ ਜਿਹੜੇ ਜਿੰਨਾ ਜਿਹੜੇ ਵੈਲ ਸੈਟਲਡ ਨੇ, ਠੀਕ ਆ, ਉਹਨਾਂ ਨੂੰ ਆ ਦੋਵੇਂ ਹੱਥ ਕਰਕੇ ਬੇਨਤੀ ਕਰਦਾ, ਅੱਜ ਸਾਡੇ ਅੱਜ ਸਾਡੇ ਨਹੀਂ, ਅੱਜ ਆਪਣੇ ਪੰਜਾਬ ਨੂੰ ਲੋੜ ਆ, ਆਪਣੇ ਪੰਜਾਬ ਦੇ ਭਰਾਵਾਂ ਨੂੰ, ਭਾਈਆਂ ਨੂੰ ਲੋੜ ਆ। ਅੱਜ ਸਾਰੇ ਆਪਦੀ ਕਮਾਈ ਚੋਂ ਦਸਵੰਧ ਕੱਢੋ, ਨਹੀਂ ਆ ਸਕਦੇ, ਠੀਕ ਆ, ਕਿਸੇ ਵੀ ਹਿਸਾਬ ਨਾਲ ਸੇਵਾ ਵੱਧ ਚੜ੍ਹ ਕੇ ਕਰੋ ਜੀ।
ਦੇ ਰਹੇ ਹੋ ਕਿ ਹੋਰ ਇਲਾਕਿਆਂ ਦੇ ਰਹੇ?
ਭਾਜੀ ਮੈਨੂੰ ਨਾ ਮੈਂ ਮੈਂ ਤੁਹਾਨੂੰ ਉਹੀ ਚੀਜ਼ ਆ, ਮੈਨੂੰ ਆ ਚੀਜ਼ ਦਾ ਮੈਂ ਬੱਚਾ, ਮੈਨੂੰ ਨਹੀਂ ਨੌਲੇਜ ਹੈਗੀ।
ਤੁਸੀਂ Firozpur ਪਹੁੰਚੇ ਹੋ?
ਮੈਂ Firozpur ਆਇਆ ਕਿਉਂਕਿ ਮੈਂ Firozpur ਹੁਣ ਪਿੰਡਾਂ ਦੇ ਵਿੱਚ ਅਸੀਂ ਘਰੋਂ ਘਰੀ ਜਾਣਾ, ਅਸੀਂ ਦੋ
ਦੋ ਦਿਨ ਉਰੀ ਹੈ ਜੀ। ਨਹੀਂ, ਕਲੀਅਰ ਹੈ, ਕਿਉਂਕਿ ਇਹ ਅਸੀਂ ਸਾਨੂੰ ਇਹ ਸ਼ੰਕਾ ਹੈ ਮੀਡੀਆ ਨੂੰ ਕਿ ਇਹ ਜਿਹੜੇ ਸੰਤ ਬਾਬਾ ਜੀ ਸੰਤ ਤੋਂ ਹੈ ਤੇ ਇਸ ਨੂੰ ਮੈਨੇਜ ਕਿਵੇਂ ਕਰਨਗੇ Firozpur?
ਵੀਰੇ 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 ਮੈਂ ਦੱਸਦਾ, ਮੈਂ ਇੱਕ ਨਹੀਂ ਮੈਂ ਮੈਂ ਦੱਸਦਾ ਮੈਂ ਦੱਸਦਾ ਅੱਜ ਮੈਂ ਸੌ tractor ਆਪਦੇ ਵੱਲੋਂ ਦੇਣਾ, ਸੌ ਮੇਰੇ ਚਲੋ ਕੋਈ ਯਾਰ ਦੋ ਸੌ ਉਹਨਾਂ ਨੇ ਕਹਿਤਾ, ਠੀਕ ਆ, ਦੋ ਸੌ ਹੋ ਗਿਆ, ਪਰ ਦੋ ਸੌ tractor ਨਾਲ ਕੋਈ ਹੱਲ ਥੋੜ੍ਹੀ ਹੋਣਾ। ਹੱਲ ਹੋਣਾ ਵੀ ਘੱਟੋ ਘੱਟ ਇੱਥੇ ਲੱਖ tractor ਆਵੇ, ਠੀਕ ਆ। ਮੈਂ ਆਹ ਚੀਜ਼ ਦਾ ਉਪਰਾਲਾ ਕਰ ਰਿਹਾ, ਮੈਨੂੰ ਵੇਖ ਕੇ ਹੋਰ ਵੀ ਭਰਾ ਕਰਨਗੇ, ਠੀਕ ਆ। ਸੋ ਮੈਂ ਜਿੰਨੀ ਮੈਨੂੰ ਸੋਝੀ ਆ, ਜਿੰਨੀ ਕੁ ਮੈਨੂੰ ਬੁੱਧੀ ਆ, ਜਿੰਨੀ ਕੁ ਮੈਨੂੰ ਆ, ਅਸੀਂ ਸ਼ੁਰੂ ਤੋਂ ਅਸੀਂ ਮੈਂ ਇੱਕ ਜੱਟ ਪਰਿਵਾਰ ਤੋਂ, ਠੀਕ ਆ, ਸ਼ੁਰੂ ਤੋਂ ਅਸੀਂ ਸੇਵਾ ਕਰਦੇ, ਠੀਕ ਆ। ਸਾਡੇ ਵੀ ਉੱਥੇ ਕਾਰ ਸੇਵਾ ਬਾਬਾ ਪ੍ਰੀਤਮ ਸਿੰਘ ਜੀ ਸਾਡੇ ਸਰਸੇ, ਠੀਕ ਆ, ਕਾਰ ਸੇਵਾ ਵਾਲੇ ਬਾਬਾ ਪ੍ਰੀਤਮ ਸਿੰਘ ਜੀ ਹੁੰਦੇ ਸੀ, ਹਰ ਐਤਵਾਰ ਸਾਡੇ ਪਿੰਡ ਦੀ ਸੇਵਾ ਲੱਗਦੀ ਸੀ। ਸੋ ਸਾਨੂੰ ਪਤਾ, ਮੈਂ ਆਪਦੀ ਟੀਮ ਨਾਲ ਡਿਸੀਜ਼ਨ ਕ੍ਰੀਏਟ ਕੀਤਾ ਆ ਵੀ ਅਸੀਂ ਜਿੰਨੇ ਕਾਰ ਸੇਵਾ ਵਾਲੇ ਬਾਬੇ ਆ ਨਾ, ਜਿਵੇਂ ਮੈਂ ਪਹਿਲਾਂ ਗਲੋਬਲ ਸਿੱਖ ਨੂੰ ਦੇਤਾ, ਉਹੀ ਭਾਜੀ ਕਹਿੰਦੇ ਵੀ ਉਹਦੇ ਵਿੱਚ ਥੋੜ੍ਹਾ ਜਿਹਾ ਵਿਵਾਦਿਤ ਹੋ ਗਿਆ ਵੀ ਵੀ ਜੋ ਵੀ ਹੈ ਨਾ ਗੱਲ ਹੋਈ ਮੈਂ ਕਲੀਅਰ ਵੀ ਕਰਤੀ। ਹੁਣ ਕੀ ਆ, ਜਿੰਨੇ ਵੀ ਕਾਰ ਸੇਵਾ ਵਾਲੇ ਬਾਬੇ ਆ, ਅਸੀਂ ਉਹਨਾਂ ਨੂੰ ਦਸ ਦਸ tractor ਦੇਤੇ, ਠੀਕ ਆ। ਸਾਰੇ ਪੰਜਾਬ ਦੇ ਵਿੱਚ ਬਾਬਾ ਜੀ, ਭਾਵੇਂ Firozpur ਇਕੱਲਾ ਨਹੀਂ, ਜਿੱਥੇ ਵੀ ਹੜ੍ਹਾਂ ਦੀ ਮਾਰ ਆ, ਹੜ੍ਹਾਂ ਦੀ ਮਾਰ ਭਾਜੀ ਹੋਰ ਕਿੱਥੇ ਆ?
ਭਾਈ Firozpur ਦਾ ਅੰਮ੍ਰਿਤਸਰ ਥੋੜਾ ਜਾਊਗਾ ਲੈਣ ਵਾਸਤੇ ਭਾਜੀ।
ਅੰਮ੍ਰਿਤਸਰ, Firozpur. ਭਾਜੀ ਇੱਕ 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 ਦੋ ਮਿੰਟ ਆਏ ਨਾ, ਇੱਕ ਮੈਂ ਬਾਬਿਆਂ ਨਾਲ ਗੱਲ ਕਰ, ਦੋ ਮਿੰਟ ਦੇ ਦਿਓ। ਹੋਰ ਹੋਰ ਕਿੱਥੇ ਹੜ੍ਹਾਂ ਦਾ ਜ਼ਿਆਦਾ?
ਜ਼ਿਆਦਾ ਅੰਮ੍ਰਿਤਸਰ ਚ।
ਅੰਮ੍ਰਿਤਸਰ, ਜਿੱਥੇ ਜਿੱਥੇ ਵੀ ਹੜ੍ਹਾਂ ਦੀ ਮਾਰ ਆ, ਇੱਥੋਂ ਦੇ ਜਿਹੜੇ ਸੰਤ ਹੋਣਗੇ ਭਾਜੀ, ਜਿਵੇਂ ਬਾਬਾ ਜੀ ਹੁਣੀ ਅੰਮ੍ਰਿਤਸਰ ਦੇ ਆ, ਇੱਥੋਂ ਦੇ ਸੰਤ,
ਕਲੀਅਰ ਕਰੋ ਨਾ, ਉਹੀ ਤਾਂ ਤਾਂ
ਇੱਥੋਂ ਦੇ ਸੰਤ।
ਇੱਕ ਮਿੰਟ ਮੈਂ ਕਰਦਾ, ਇੱਕ ਇੱਕ ਮਿੰਟ।
ਨਹੀਂ ਨਹੀਂ, ਇੱਕ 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 ਇੱਥੋਂ ਦੇ ਜਿਹੜੇ ਸੰਤ ਹੋਣਗੇ ਨਾ, ਜਿਹੜੇ ਵੀ ਕਾਰ ਸੇਵਾ ਵਾਲੇ ਬਾਬੇ ਹੋਣਗੇ, ਅਸੀਂ ਉਹਨਾਂ ਤੱਕ, ਜਿਵੇਂ ਅਜੇ ਸਟਾਰਟ ਕੀਤਾ ਅਸੀਂ ਦਸ ਬਾਬਾ ਜੀ ਤੱਕ ਪਹੁੰਚਾਏ ਆ, ਦਸ ਅੱਗੇ ਭੂਰੀ ਵਾਲੇ ਸੰਤ ਹਨਾ, ਵੀ ਜਿਵੇਂ ਸਾਨੂੰ ਕਿਹਾ ਵੀ ਜਿਹੜੇ ਗਰਾਊਂਡ ਲੈਵਲ ਤੇ ਜਿਹੜੇ ਵੀ ਸੰਤ ਕੰਮ ਕਰਦੇ ਨੇ ਉਹਨਾਂ ਤੱਕ ਸਾਡੀ ਸੇਵਾ ਪਹੁੰਚੂਗੀ। ਤੇ ਜਿੰਨੇ ਜ਼ਿਮੀਂਦਾਰ ਆ ਬਾਬਾ ਜੀ,
ਪਿੰਡਾਂ ਦੀਆਂ ਸੁਸਾਇਟੀਆਂ ਨੂੰ ਜਿਹੜੇ ਪਿੰਡਾਂ ਦਾ ਬਾਈ ਜੀ ਜ਼ਿਆਦਾ ਨੁਕਸਾਨ ਹੋਇਆ ਵਾ ਹੋਊਗਾ, ਅਸੀਂ ਦੋ ਦਿਨ ਉਰੀ ਆ ਹੁਣ, ਅਸੀਂ ਪਿੰਡੋਂ ਪਿੰਡ ਘੁੰਮਣਾ, ਜਿਹੜੇ ਪਿੰਡਾਂ ਦਾ ਜ਼ਿਆਦਾ ਨੁਕਸਾਨ ਹੋਇਆ ਵਾ ਹੋਊਗਾ ਅਸੀਂ ਉਹ ਪਿੰਡ ਸ਼ਾਰਟ ਲਿਸਟ ਕਰਕੇ ਉਹਨਾਂ ਦੀਆਂ ਪਿੰਡਾਂ ਦੀਆਂ ਸੁਸਾਇਟੀਆਂ ਨੂੰ ਦੋ ਦੋ tractor ਉਹਨਾਂ ਨੂੰ ਵੀ ਦੇ ਦਊਂਗੇ ਅਸੀਂ।
ਅਸੀਂ ਦੋ ਦਿਨ ਮੰਨ ਲਓ
ਆਪਣੇ ਕੋਲ ਮਤੇ ਵੀ ਆਏ ਹੋਏ,
ਮਤੇ ਆਏ ਹੋਏ ਪਿੰਡਾਂ ਵਾਲੇ ਮਤੇ ਮਤੇ
ਇਹੀ ਅਸੀਂ ਪੁੱਛਣਾ ਚਾਹੁੰਦੇ ਸੀ ਵੀ ਜਿਸ ਤਰ੍ਹਾਂ ਹੁਣ ਭਾਜੀ ਉਹਨਾਂ ਨੇ ਕਿਹਾ ਵੀ ਪਿੰਡਾਂ ਦੀਆਂ ਸੁਸਾਇਟੀਆਂ ਨੂੰ
ਭਾਜੀ ਇੱਕ ਇੱਕ ਭਾਜੀ ਦੇਖੋ, ਮੈਂ ਹੁੰਦਲਾ ਕਰੂੰਗਾ ਕਿਉਂਕਿ ਮੈਂ ਮੈਨੂੰ ਕਿਸੇ ਚੀਜ਼ ਦੀ ਪ੍ਰਿਪਰੇਸ਼ਨ ਨਹੀਂ, ਮੇਰਾ ਕੰਮ ਨਹੀਂ ਹੈਗਾ, ਮੈਨੂੰ ਇਹ ਚੀਜ਼ ਦਾ ਪਤਾ ਨਹੀਂ, ਮੈਂ ਕੰਮ ਸੇਵਾ ਦਾ।
ਸਵਾਲ ਪੁੱਛਣਾ ਪਿੰਡਾਂ ਨੇ।
ਹਾਂ ਨਹੀਂ ਦੇਖੋ ਤੁਹਾਨੂੰ ਮੈਂ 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 ਹਾਂ ਮੈਂ ਮੈਂ ਦੱਸਦਾ, ਇੱਕ ਨਹੀਂ ਸੁਣਦਾ ਇੱਕ ਨਹੀਂ, ਮੈਂ ਪਤਾ ਕੀ ਕਹਿੰਦਾ, ਜਿਹੜੇ ਆ ਦਸ tractor ਨੇ ਆਪਾਂ ਸੰਤਾਂ ਨੂੰ ਦੇ ਕੇ ਚੱਲੇ ਆ, ਠੀਕ ਆ। ਆਹ ਤੁਹਾਡੀ ਗੱਲ ਮੈਨੂੰ ਵਧੀਆ ਲੱਗੀ ਵੀ ਸੰਤ ਸੰਤ ਮਹਾਂਪੁਰਸ਼ ਅੰਮ੍ਰਿਤਸਰ ਦੇ ਨੇ, tractor ਦੀ ਲੋੜ Firozpur ਪੈ ਗਈ ਆ। ਇਹ ਚੀਜ਼ ਦਾ ਆਪਾਂ ਹੱਲ, ਇਹ ਹੱਲ ਆਪਾਂ ਵੀ ਬਾਬਾ ਜੀ ਉਹਨਾਂ ਤੋਂ ਪੁੱਛਦੇ ਆ ਵੀ ਕੋਈ ਕਾਰ ਸੇਵਾ ਵਾਲੇ ਸੰਤ ਇੱਥੋਂ ਦੇ ਹੋਣ, ਆਹ ਏਰੀਏ ਦੇ ਹੋਣ, ਵੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾ ਦਈਏ। ਸੰਤਾਂ ਦਾ ਕਿਉਂ ਮੈਂ ਕਹਿੰਦਾ ਵੀਰੇ, ਸੰਤਾਂ ਦਾ ਤਾਂ ਕਹਿਣਾ, ਸੰਤਾਂ ਨੂੰ tractor ਦਿੱਤੇ ਜਾਣ, ਠੀਕ ਆ, ਆਪਣੇ ਜ਼ਿਮੀਂਦਾਰਾਂ ਦੇ ਵੀ ਕੰਮ ਆਉਣ, ਠੀਕ ਆ, ਕੋਈ ਏਰੀਏ ਦਾ ਹੋਰ ਵੀ ਕੰਮ ਆ। ਸੋ ਸੰਤ ਤਾਂ ਹਰ ਕਿਤੇ ਹੀ ਸਾਰੇ ਪੰਜਾਬ 'ਚ ਹੀ।
ਨਹੀਂ ਭਾਜੀ, ਬਾਬਾ ਜੀ
Firozpur ਦੇ ਬਾਬਾ ਜੀ ਦੇਖ ਨਹੀਂ ਰਹੇ ਹੈ ਕਿਉਂਕਿ ਤੁਸੀਂ Firozpur ਬਹੁਤ ਅਫੈਕਟਡ ਏਰੀਆ ਹੈ, ਗੱਡੀ ਦਾਦੂ ਕੇ ਏਰੀਆ ਬਹੁਤ ਹੀ ਬਾੜ ਦੇ
ਹਾਂ। ਨਹੀਂ ਇੱਕ ਨਹੀਂ ਨਹੀਂ ਆਪਾਂ ਦੋ ਦਿਨ ਇੱਥੇ ਆ, ਆਹ ਚੀਜ਼ ਦਾ ਵੀ ਕਰਾਂ। ਨਹੀਂ ਐਵੇਂ ਨਹੀਂ ਹੋ ਸਕਦਾ, ਇੱਕ ਐਵੇਂ ਨਹੀਂ ਹੋ ਸਕਦਾ ਵੀ Firozpur ਬਾਬਾ ਜੀ ਹੁਣਾਂ ਤੋਂ tractor ਔਖਾ ਹੋ ਜਾਊਗਾ।
ਪੂਰੇ ਦਸ ਹੋਰ ਦੇ ਦਾਂਗੇ।
ਮਨਕੀਰਤ ਭਾਈ, ਮਨਕੀਰਤ ਭਾਈ, ਸਵਾਲ ਪਤਾ ਕੀ ਇੰਪੋਰਟੈਂਟ ਗੱਲ ਇਹ ਹੈ ਕਿ ਤੁਸੀਂ ਦਸ tractor ਲੈ ਕੇ ਆਏ ਹੋ ਇੱਥੇ, ਤੁਸੀਂ ਬਾਬਾ ਜੀ ਨੂੰ tractor ਇਹ ਦਿੱਤੇ ਆ, ਸਵਾਲ ਮੀਡੀਆ ਇਹ ਕਰ ਰਿਹਾ ਕਿ ਇਹ tractor Firozpur ਦੇ ਲੋਕਾਂ ਲਈ ਕੰਮ ਆਉਣਗੇ ਜਾਂ ਨਹੀਂ ਆਉਣਗੇ?
ਹਾਂ। ਹਾਂਜੀ। ਹਾਂਜੀ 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 ਹੰਡਰਡ ਪਰਸੈਂਟ ਬਾਬਾ ਜੀ ਨੂੰ ਦੇ।
ਜਾਂ tractor ਅੰਮ੍ਰਿਤਸਰ ਜਾਣਗੇ? ਇਹ tractor ਅੰਮ੍ਰਿਤਸਰ ਜਾਣਗੇ ਜਾਂ ਇੱਥੇ ਰਹਿਣਗੇ?
ਨਹੀਂ ਭਾਜੀ, ਗੱਲ ਇਹ ਹੈ ਕਿ ਫਿਰੋਜ਼, ਨਹੀਂ ਨਹੀਂ ਸਰ, Firozpur ਵਾਲਾ ਬੰਦਾ ਭਾਜੀ, ਭਾਜੀ Firozpur ਵਾਲਾ ਬੰਦਾ ਅੰਮ੍ਰਿਤਸਰ ਕਿਵੇਂ
ਹੋਰ ਆ ਜਾਣੇ ਹੋਰ ਆ ਚੁੱਪ ਚੁੱਪ, ਦੋ ਕਨਫਿਊਜ਼ ਨਾ ਕਰਿਓ।
ਨਹੀਂ ਤੇ Amritsar, Gurdaspur ਉਧਰ ਕੰਮ ਦੇਣਗੇ।
ਜਾਊਗਾ tractor?
ਚਲੋ ਮੈਂ ਤਾਂ ਮੈਂ ਤਾਂ ਆਹ ਚੀਜ਼ ਮੰਨ ਕੇ ਚੱਲਿਆ ਵੀ ਸਾਰੇ ਪੰਜਾਬ 'ਚ, ਜਿਵੇਂ ਮੈਂ ਅੰਮ੍ਰਿਤਸਰ ਦੇ ਤੇ ਹੁਣ ਵੀ ਆਪਾਂ ਨੂੰ ਹਾਈ ਕੋਰਟ ਤੇ ਇੱਕ ਹੀ ਹੈ ਨਾ, ਚੰਡੀਗੜ੍ਹ ਹੀ ਹੈ ਨਾ, ਜਾਣਾ ਪੈਂਦਾ, ਠੀਕ ਆ ਠੀਕ ਆ।
ਇੱਧਰ ਬਾਬਾ ਜਗਤਾਰ ਸਿੰਘ ਜੀ ਇਹ ਇਲਾਕੇ ਸੇਵਾ ਕਰਾ।
ਬਾਬਾ ਜਗਤਾਰ ਸਿੰਘ ਜੀ, ਅਸੀਂ ਨਾ ਕਾਰ ਸੇਵਾ ਵਾਲੇ ਬਾਬਾ ਜੀ ਪਤਾ ਕਰਦੇ ਆ, ਜਿਹੜੇ ਬਾਬਾ ਜੀ ਗਰਾਊਂਡ ਤੇ ਕੰਮ ਕਰਦੇ ਆ। ਤੁਸੀਂ ਤਾਂ ਸਿੱਧਾ ਕੁਐਸਚਨ ਪੁੱਛੋ, ਆਪਾਂ ਆਪਾਂ ਪਤਾ ਕੀ ਆ, ਆਪਾਂ ਰਲ ਮਿਲ ਕੇ ਹੀ ਕਰਨਾ, ਕਿਉਂਕਿ
ਜੀ।
ਹਾਂ।
ਵਜੀਦਪੁਰ ਸਾਹਿਬ ਆਪਾਂ ਸੇਵਾ ਕਰ ਦਈਏ, ਉਹ ਪਹੁੰਚ ਜਾਣਗੇ। ਡਨ। ਵਜੀਦਪੁਰ ਸਾਹਿਬ ਆਪਾਂ ਸੇਵਾ ਕਰਕੇ ਜਾਂਦੇ ਹਾਂ। ਪੰਜ tractor ਦੇ ਕੇ ਜਾਈਏ ਕਿ ਦਸ ਦੇ ਕੇ ਜਾਈਏ?
ਘੱਟੋ ਘੱਟ ਦਸ ਦਿਓ ਸਰ, ਬਹੁਤ ਏਰੀਆ ਵੱਡਾ ਸਰ, ਬਹੁਤ ਵੱਡਾ ਏਰੀਆ ਸਰ।
ਨਹੀਂ, ਜਿਵੇਂ ਇੱਕ ਵ- ਵਜੀਦਪੁਰ ਦਸ ਦੇ ਲਿਖ ਲਓ ਵੀ, ਅਗਲੇ tractor ਦਸ ਵਜੀਦਪੁਰ।
ਕਰ ਦਿਓ।
ਉੱਥੇ ਨਹੀਂ, ਬਾਬਾ ਜੀ ਲਿਖਾਇਓ, ਬਾਬਾ ਜੀ।
ਬਾਬਾ ਜਗਤਾਰ ਸਿੰਘ।
ਬਾਬਾ ਕਾਰ ਸੇਵਾ ਵਾਲੇ ਨੇ ਨਾ। ਚਲੋ ਜੀ, ਬੁਲਾ ਦਿਓ ਜਕਾਰਾ, ਬੋਲੇ ਸੋ ਨਿਹਾਲ।
ਠੀਕ ਹੈ ਬਾਬਾ ਜੀ।
ਹੋਰ ਦੱਸੋ ਭਾਈ।
ਹੋਰ ਦੱਸੋ ਬਈ।
ਸਰ, ਇੱਕ ਕੁਐਸਚਨ ਇਹ ਸੀ, ਕਹਿੰਦੇ ਜੀ ਪੰਜ ਵਜ਼ੀਰਪੁਰ ਸਾਹਿਬ ਕਰ ਦਈਏ, ਪੰਜ ਬਾਬਾ ਰਾਮਦਾਸ ਗੁਰਦੁਆਰਾ ਸਾਹਿਬ ਕਰ ਦਈਏ, ਦੋਨੋਂ ਵੰਡ ਕੇ ਹੋ ਜਾਣ ਤਾਂ
ਠੀਕ ਹੈ ਬਾਬਾ
ਜੇ ਜੇ ਦਸ ਦਸ ਕਰ ਦਈਏ?
ਬਹੁਤ ਵਧੀਆ ਹੋ ਜਾਊਗਾ ਸਰ, ਮੈਂ ਕਹਿੰਦਾ ਮਨ ਕੇ ਨਹੀਂ ਨਜ਼ਾਰਾ ਆਏਗਾ ਜੀ।
ਹਾਂ, ਦਸ ਦਸ ਕਰ, ਕਿਉਂਕਿ
ਦਸ ਦਸ ਕਰ ਦਿਓ।
ਬਹੁਤ ਵਧੀਆ ਜੀ।
ਕਿਉਂਕਿ ਮੇਨ ਗੱਲ ਪਤਾ ਕੀ ਆ, ਡਿਫੈਕਟਡ ਫਿਰ ਦੋ ਏਰੀਏ ਜ਼ਿਆਦੇ ਆ, Firozpur ਤੇ ਅੰਮ੍ਰਿਤਸਰ। ਫਾਜ਼ਿਲਕਾ ਕਿਹਦੇ ਵਿੱਚ ਪੈ ਜਾਂਦਾ?
ਉਹ ਅਲੱਗ ਜੀ
ਅਲੱਗ ਡਿਸਟ੍ਰਿਕਟ ਹੈ ਜੀ।
ਉਹ ਉਹ ਹਨਾ, ਹਾਂ, ਐ ਆਪਾਂ ਐ ਕਰਦੇ ਆ, ਕਿਉਂਕਿ ਬਾਬਾ ਜੀ ਇੱਥੇ, ਬਾਬਾ ਜੀ ਹੁਣਾਂ ਨੂੰ, ਕਿਉਂਕਿ ਆਪਾਂ ਭੂਰੀ ਵਾਲੇ ਸੰਤਾਂ ਨੂੰ ਵੀ ਕਰਨੇ ਆ।
ਹਾਂਜੀ ਹਾਂਜੀ।
ਤੇ ਭਾਜੀ ਸਹੀ ਡਿਸੀਜਨ ਡਨ। ਭਾਜੀ ਦਸ ਦਾ ਵੀਹ tractor ਦੇ ਕੇ ਜਾਵਾਂਗੇ।